ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੇ ਅੱਜ ਆਪਾਂ ਆਏ ਹਾਂ ਨਵੀਂ ਰੈਸਪੀ ਦੇ ਨਾਲ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰ ਮਸ਼ਰੂਮ ਦੀ ਸਬਜ਼ੀ। ਤੇ ਇੱਧਰ ਆਪਾਂ ਪਾਣੀ ਰੱਖਤਾ ਹੈ ਕੋਸਾ ਹੋਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਕੋਸੇ ਪਾਣੀ ਦੇ ਵਿੱਚ ਮਟਰਾਂ ਨੂੰ ਚੰਗੀ ਤਰ੍ਹਾਂ ਧੋਵਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਬੋਇਲ ਕਰਾਂਗੇ। ਠੀਕ ਹੈ ਜੀ, ਇੱਧਰ ਆਪਾਂ ਰੱਖਤੀ ਹੈ ਕੜਾਹੀ ਤੇ ਕੜਾਹੀ ਚੰਗੀ ਤਰ੍ਹਾਂ ਸੁੱਕ ਜਾਵੇ, ਕਿਉਂਕਿ ਗਿੱਲੀ ਹੈ ਕੜਾਹੀ ਤੇ ਕਿਉਂਕਿ ਆਪਾਂ ਇਹਦੇ ਵਿੱਚ ਤੇਲ ਪਾਉਣਾ, ਇਸ ਲਈ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ, ਫਿਰ ਆਪਾਂ ਇਹਦੇ ਵਿੱਚ ਤੇਲ ਵਗੈਰਾ ਪਾਵਾਂਗੇ। ਤੇ ਇੱਧਰ ਜਿਹੜੇ ਮਟਰ ਆਪਾਂ ਥੋੜ੍ਹੇ ਜਿਹੇ ਕੋਸੇ ਪਾਣੀ ਦੇ ਨਾਲ ਪਹਿਲਾਂ ਧੋ ਲਾਂਗੇ, ਕਿਉਂਕਿ ਇਹ ਫਰੋਜ਼ਨ ਮਟਰ ਆ। ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਕੋਸੇ ਜਿਹੇ ਪਾਣੀ 'ਚ ਧੋ ਕੇ ਉਸ ਤੋਂ ਬਾਅਦ ਆਪਾਂ ਬੋਇਲ ਕਰਾਂਗੇ, ਕਿਉਂਕਿ ਜੇ ਮਟਰ ਆਪਾਂ ਬੋਇਲ ਕਰ ਲਾਂਗੇ ਤਾਂ ਸਬਜ਼ੀ ਜਿਹੜੀ ਹੈ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਆ। ਤੇ ਜੇ ਆਪਾਂ ਮਤਲਬ ਗ੍ਰੇਵੀ ਦੇ ਵਿੱਚ ਹੀ ਮਟਰਾਂ ਨੂੰ ਇੱਦਾਂ ਹੀ ਪਾਵਾਂਗੇ ਕੱਚਿਆਂ ਨੂੰ, ਤੇ ਉਹਨਾਂ ਨਾਲ ਕੀ ਹੈ, ਥੋੜ੍ਹਾ ਟਾਈਮ ਜ਼ਿਆਦਾ ਲੱਗੂਗਾ ਸਬਜ਼ੀ ਨੂੰ। ਜੇ ਆਪਾਂ ਜਲਦੀ ਜਲਦੀ ਬਣਾਉਣੀ ਹੈ ਸਬਜ਼ੀ ਤੇ ਆਪਾਂ ਪਹਿਲਾਂ ਮਟਰਾਂ ਨੂੰ ਜਿਹੜੇ ਆ ਬੋਇਲ ਕਰਾਂਗੇ, ਠੀਕ ਹੈ। ਤੇ ਇੱਧਰ ਗਾਇਸ ਆਪਾਂ ਲੱਗੇ ਹਾਂ, ਮਟਰਾਂ ਨੂੰ ਚੈੱਕ ਕਰਨ ਲੱਗ ਗਈ ਸੀਗੀ, ਠੀਕ ਹੈ। ਤੇ ਮਟਰ ਥੋੜ੍ਹੇ ਜਿਹੇ ਹਜੇ ਆਪਾਂ ਕਰਨ ਲੱਗੇ ਹਾਂ ਧੋਣ ਕਰਕੇ, ਥੋੜ੍ਹੇ ਜਿਹੇ ਕੋਸੇ ਜਿਹੇ ਪਾਣੀ 'ਚ ਧੋ ਕੇ ਫਿਰ ਇਹਨਾਂ ਨੂੰ ਆਪਾਂ ਬੋਇਲ ਕਰਾਂਗੇ। ਤੇ ਇੱਧਰ ਆਪਾਂ ਜਿਹੜੀ ਆ ਮਤਲਬ ਕਿ ਕੜਾਹੀ ਆ, ਇਹਦੇ ਵਿੱਚ ਆਪਾਂ ਪਾਵਾਂਗੇ ਤੇਲ ਸਰ੍ਹੋਂ ਦਾ। ਤੇ ਸਭ ਤੋਂ ਪਹਿਲਾਂ ਆਪਾਂ ਮਟਰਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ। ਤੇ ਤੇਲ ਆਪਾਂ ਤਾਂ ਨਹੀਂ ਹਜੇ ਕੜਾਹੀ 'ਤੇ ਪਾਇਆ, ਕਿਉਂਕਿ ਥੋੜ੍ਹੀ ਜਿਹੀ ਕੜਾਹੀ ਹਜੇ ਥੋੜ੍ਹੀ ਜਿਹੀ ਗਿੱਲੀ ਸੀਗੀ, ਇਸ ਕਰਕੇ। ਤੇ ਲਓ ਜੀ, ਆਪਾਂ ਇੱਧਰ ਮਟਰ ਚੰਗੀ ਤਰ੍ਹਾਂ ਬਹੁਤ ਧੋ ਲਏ ਆ। ਮੈਂ ਇਸ ਕਰਕੇ ਮਟਰ ਗਰਮ ਪਾਣੀ 'ਚ ਪਾ ਕੇ ਧੋਤੇ ਸੀ, ਕੁਛ ਤਾਂ ਮਤਲਬ ਕਿ ਜੇ ਫਰੋਜ਼ਨ ਮਟਰਾਂ ਦੇ ਵਿੱਚ ਕਿਸੇ ਵੇਲੇ ਇਹ ਹੁੰਦਾ ਕਿ ਕਲਰ ਵਗੈਰਾ ਨਾ ਹੋਵੇ, ਇਸ ਲਈ ਮੈਂ ਮਟਰਾਂ ਨੂੰ ਗਰਮ ਪਾਣੀ 'ਚ ਧੋਤਾ ਕਿ ਆਪਾਂ ਚੈੱਕ ਕਰ ਸਕੀਏ ਕਿ ਕਿਤੇ ਕਲਰ ਵਾਲੇ ਮਟਰ ਤਾਂ ਨਹੀਂ ਹੈਗੇ। ਇਸ ਲਈ ਆਪਾਂ ਚੈੱਕ ਕਰਨ ਕਰਕੇ ਗਰਮ ਪਾਣੀ ਦੇ ਵਿੱਚ ਧੋਤਾ ਹੈ ਮਟਰਾਂ ਨੂੰ। ਵੈਸੇ ਤਾਂ ਠੰਡੇ ਪਾਣੀ 'ਚ ਵੀ ਪਤਾ ਲੱਗ ਜਾਂਦਾ, ਪਰ ਪ੍ਰੋਪਰ ਜੇ ਆਪਾਂ ਨੂੰ ਪਤਾ ਲਗਾਉਣਾ ਹੋਵੇ ਤੇ ਆਪਾਂ ਗਰਮ ਪਾਣੀ ਦੇ ਵਿੱਚ ਹੀ ਇਹਨਾਂ ਨੂੰ ਧੋ ਕੇ ਚੈੱਕ ਕਰ ਸਕਦੇ ਹਾਂ। ਤੇ ਇੱਧਰ ਮੈਂ ਗੈਸ ਕਰਨਾ ਬੰਦ ਭੁੱਲ ਗਈ ਸੀਗੀ। ਮਟਰਾਂ ਨੂੰ ਹੁਣ ਆਪਾਂ ਤਾਜ਼ੇ ਪਾਣੀ ਦੇ ਵਿੱਚ ਧੋ ਰਹੇ ਹਾਂ ਤੇ ਧੋਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਬੋਇਲ ਕਰਾਂਗੇ। ਤੇ ਇੱਧਰ ਗੈਸ ਮੈਂ ਚਲਾ ਮਤਲਬ ਤੁਹਾਨੂੰ ਦੱਸਦੀ ਸੀ, ਬੰਦ ਕਰਨਾ ਹੀ ਭੁੱਲ ਗਈ। ਤੇ ਇੱਧਰ ਆਪਣੀ ਕੜਾਹੀ ਵੀ ਸੁੱਕ ਚੁੱਕੀ ਆ। ਤੇ ਇੱਧਰ ਆਪਾਂ ਮਟਰਾਂ ਦੇ ਉਬਾਲਣ ਲਈ ਪਾਣੀ ਪਾ ਲਿਆ ਹੈ ਫਿਲਟਰ ਵਾਲਾ। ਇਹਨਾਂ ਨੂੰ ਆਪਾਂ ਹੁਣ ਬੋਇਲ ਹੋਣ ਦੇਵਾਂਗੇ ਤੇ ਇੱਧਰ ਆਪਾਂ ਗ੍ਰੇਵੀ ਤਿਆਰ ਕਰ ਲਾਂਗੇ। ਠੀਕ ਹੈ ਜੀ। ਤੇ ਨਾਲ ਹੀ ਹੁਣ ਇੱਧਰ ਆਪਾਂ ਕੜਾਹੀ 'ਚ ਤੇਲ ਪਾ ਕੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਸਭ ਤੋਂ ਪਹਿਲਾਂ। ਤੇ ਮੈਂ ਤੇ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਨੂੰ ਬਣਾਉਣ ਲੱਗੀ ਹਾਂ। ਅਗਰ ਤੁਸੀਂ ਰਿਫਾਇੰਡ 'ਚ ਜਾਂ ਘਿਓ 'ਚ, ਜਿਸ ਤਰ੍ਹਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ, ਉਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਇੱਧਰ ਜਿਹੜੀਆਂ ਆਪਣੀਆਂ ਮਤਲਬ ਕਿ ਮਸ਼ਰੂਮਸ ਹੈਗੇ ਨੇ, ਉਹਨਾਂ ਨੂੰ ਮੈਂ ਇਸ ਤਰੀਕੇ ਨਾਲ ਪਹਿਲਾਂ ਚੰਗੀ ਤਰ੍ਹਾਂ ਧੋ ਕੇ, ਵਾਸ਼ ਕਰਕੇ ਤੇ ਇਹਨਾਂ ਨੂੰ ਕੱਟ ਕਰ ਲਿਆ ਸੀਗਾ ਇਸ ਤਰੀਕੇ ਦੇ ਨਾਲ, ਠੀਕ ਹੈ।
ਤੇ ਇੱਧਰ ਹੁਣ ਆਪਾਂ ਤੇਲ ਗਰਮ ਹੋ ਰਿਹਾ ਤੇ ਤੜਕੇ ਦੀ ਤਿਆਰੀ ਕਰ ਲਈ ਆ ਸਾਰੀ। ਤੇ ਇੱਧਰ ਮੈਂ ਨਾਲ ਹੀ ਪਿਆਜ਼, ਲਸਣ ਤੇ ਅਦਰਕ ਦੀ ਗ੍ਰੇਵੀ ਬਣਾ ਕੇ ਤਿਆਰ ਕਰ ਲਈ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਟਮਾਟਰ ਐਡ ਕਰਾਂਗੇ, ਦੋ ਮੀਡੀਅਮ ਸਾਈਜ਼ ਦੇ ਟਮਾਟਰ। ਤੇ ਗੈਸ ਦੀ ਫਲੇਮ ਆ ਜਿਹੜੀ ਆਪਾਂ ਥੋੜ੍ਹੀ ਜਿਹੀ ਘੱਟ ਤਾਂ ਕੀਤੀ ਕਿ ਜਿਹੜਾ ਜੀਰਾ ਵਗੈਰਾ ਵਾ ਸੜੇ ਨਾ। ਇੱਧਰ ਜਿਹੜੇ ਆਪਾਂ ਤਿੰਨ ਚਾਰ ਪਿਆਜ਼ ਕੱਟ ਕਰੇ ਸੀਗੇ, ਉਹਨਾਂ ਦੀ ਆਪਾਂ ਗ੍ਰੇਵੀ ਬਣਾ ਲਈ ਆ। ਤੇ ਨਾਲ ਹੀ ਇੱਧਰ ਦੇਖੋ ਅਦਰਕ, ਲਸਣ ਤੇ ਨਾਲ ਹਰੀਆਂ ਮਿਰਚਾਂ ਤਿੰਨ ਤੋਂ ਚਾਰ ਤੇ ਦੋ ਟਮਾਟਰ, ਜਿੱਦਾਂ ਕਿ ਤੁਹਾਨੂੰ ਦੱਸਿਆ, ਇਹੀ ਆਪਾਂ ਪਾਵਾਂਗੇ। ਤੇ ਇੱਧਰ ਜਿਹੜੇ ਆਪਾਂ ਜਿਹੜੀ ਮਸ਼ਰੂਮ ਹੈਗੇ ਆ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਠੀਕ ਹੈ। ਕਿਉਂਕਿ ਮੈਂ ਇਹਨਾਂ ਨੂੰ ਵੀ, ਕਿਉਂਕਿ ਮਟਰ ਬੋਇਲ ਕਰ ਰਹੀ ਹਾਂ ਤੇ ਇਸ ਕਰਕੇ ਮੈਂ ਜਿਹੜੇ ਮਸ਼ਰੂਮ ਆ ਇਹਨਾਂ ਨੂੰ ਵੀ ਫਰਾਈ ਕਰਾਂਗੀ। ਫਰਾਈ ਕਰਨ ਦੇ ਨਾਲ ਜਿਹੜਾ ਸਬਜ਼ੀ ਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ ਆ। ਤੇ ਇਹ ਮੈਂ ਫਸਟ ਟਾਈਮ ਹੀ ਬਣਾ ਰਹੀ ਹਾਂ, ਫਿਰ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਵੀਡੀਓ ਮੈਂ ਵੀ ਪਹਿਲਾਂ ਕਦੀ ਨਹੀਂ ਬਣਾਈਆਂ ਹੈਗੀਆਂ ਮਟਰ ਮਸ਼ਰੂਮ, ਤੇ ਮੈਂ ਵੀ ਫਸਟ ਟਾਈਮ ਹੀ ਬਣਾ ਰਹੀ ਹਾਂ। ਮੈਨੂੰ ਪਤਾ ਸੀ ਕਿ ਕਿੱਦਾਂ ਬਣਦੀ ਆ, ਬਟ ਮੈਂ ਕਦੀ ਬਣਾਈ ਨਹੀਂ ਸੀਗੀ, ਕਿਉਂਕਿ ਬੱਚੇ ਇਹਨੂੰ ਘੱਟ ਖਾਣਾ ਪਸੰਦ ਕਰਦੇ ਆ, ਇਸ ਲਈ ਮੈਂ ਨਹੀਂ ਬਣਾਉਂਦੀ। ਪਰ ਅੱਜ ਮੈਂ ਕਿਹਾ ਚਲੋ ਵੀਡੀਓ ਸ਼ੇਅਰ ਕਰਨੀ ਆ ਤੁਹਾਡੇ ਨਾਲ, ਤਾਂ ਮੈਂ ਬਣਾਈ ਹੈ ਇਹ ਸਬਜ਼ੀ, ਠੀਕ ਹੈ ਜੀ। ਤੇ ਇੱਧਰ ਆਪਾਂ ਇਹਨੂੰ ਮਤਲਬ ਕਿ ਫਰਾਈ ਹੋਣ ਦੇਵਾਂਗੇ ਮਸ਼ਰੂਮ ਨੂੰ ਪਹਿਲਾਂ। ਫਿਰ ਤਦ ਉਨੀ ਦੇਰ ਦੇ ਵਿੱਚ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਮਸਾਲੇ ਨੂੰ ਪੀਸ ਲਾਂਗੇ। ਲਓ ਜੀ, ਮਸ਼ਰੂਮ ਆਪਣੇ ਜਿਹੜੇ ਆ ਫਰਾਈ ਹੋ ਚੁੱਕੇ ਆ ਹਲਕੇ ਗੋਲਡਨ ਕਲਰ ਦੇ, ਤੇ ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਪਲੇਟ 'ਚ ਕੱਢ ਲਾਂਗੇ ਇਹਨਾਂ ਨੂੰ ਸਾਈਡ ਤੇ। ਤੇ ਇਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਹੋਰ ਪਾ ਕੇ ਆਪਾਂ ਤੜਕਾ ਲਗਾ ਲਾਂਗੇ, ਠੀਕ ਹੈ ਜੀ। ਮਟਰ ਵੀ ਇੱਧਰ ਆਪਣੇ ਬੋਇਲ ਹੋ ਗਏ ਆ।
ਇਸ ਤਰੀਕੇ ਨਾਲ ਜੇ ਸਬਜ਼ੀ ਆਪਾਂ ਬਣਾਵਾਂਗੇ ਤਾਂ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਲਈ ਆਪਾਂ ਫਰਾਈ ਕਰਕੇ ਬਣਾ ਰਹੇ ਹਾਂ ਤੇ ਮਟਰਾਂ ਨੂੰ ਬੋਇਲ ਕਰਕੇ ਹੀ ਬਣਾ ਰਹੇ ਹਾਂ ਕਿ ਜਿਹੜੀ ਸਬਜ਼ੀ ਆਪਣੀ ਹੈ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਏਗੀ। ਤੇ ਲਓ ਜੀ, ਇੱਧਰ ਆਪਾਂ ਤੇਲ ਹੋਰ ਪਾਤਾ, ਥੋੜ੍ਹਾ ਜਿਹਾ ਤੇਲ ਘੱਟ ਸੀ। ਤੇ ਤੇਲ ਆਪਣਾ ਗਰਮ ਹੋ ਜਾਵੇ ਚੰਗੀ ਤਰ੍ਹਾਂ। ਲਓ, ਇੱਧਰ ਦੇਖੋ ਜੀ, ਪਿਆਜ਼ਾਂ ਦੀ ਜਿਹੜੀ ਮਤਲਬ ਕਿ ਪੀਸ ਰਹੇ ਆਪਾਂ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ। ਅਗਰ ਤੁਸੀਂ ਪਿਆਜ਼ ਪੀਸ ਕੇ ਨਹੀਂ ਪਾਣੇ ਤੇ ਕੱਟ ਕੇ, ਬਰੀਕ ਬਰੀਕ ਕਟਿੰਗ ਕਰਕੇ, ਚੋਪ ਕਰਕੇ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ ਸਬਜ਼ੀ ਨੂੰ। ਲਓ ਜੀ, ਇੱਧਰ ਆਪਾਂ ਮਟਰ ਵੀ ਚੈੱਕ ਕਰ ਰਹੇ ਹਾਂ ਕਿ ਮਟਰ ਕਿੰਨੇ ਕੁ ਬੋਇਲ ਹੋ ਚੁੱਕੇ ਆ ਤੇ ਕਿੰਨੇ ਕੁ, ਤਕਰੀਬਨ ਤਕਰੀਬਨ ਮਟਰ ਹੋ ਹੀ ਚੁੱਕੇ ਆ ਬੋਇਲ। ਤੇ ਗੈਸ ਦੀ ਫਲੇਮ ਆਪਾਂ ਕਰਤੀ ਹੈ ਬੰਦ। ਗਾਇਸ, ਇੱਧਰ ਆਪਾਂ ਹੁਣ ਤੇਲ ਦੇ ਵਿੱਚ ਪਾ ਦਾਂਗੇ ਸਭ ਤੋਂ ਪਹਿਲਾਂ ਜੀਰਾ। ਤੇ ਨਾਲ ਹੀ ਜੀਰਾ ਆਪਣਾ ਚਟਕ ਗਿਆ ਹੈ ਤੇ ਨਾਲ ਹੀ ਆਪਾਂ ਜਿਹੜੇ ਪਿਆਜ਼ ਦੀ ਪਿਊਰੀ ਬਣਾ ਕੇ ਰੱਖੀ ਸੀ, ਉਹ ਵੀ ਐਡ ਕਰ ਦਾਂਗੇ। ਇੱਥੇ ਤੁਸੀਂ ਬਹੁਤ ਧਿਆਨ ਨਾਲ ਪਾਉਣਾ ਹੈ ਮਸਾਲੇ ਨੂੰ, ਕਿਉਂਕਿ ਛਿੱਟੇ ਬਹੁਤ ਪੈਂਦੇ ਹੁੰਦੇ ਆ ਤੇਲ ਦੇ। ਇਸ ਕਰਕੇ ਬਹੁਤ ਹੀ ਧਿਆਨ ਦੇ ਨਾਲ ਪਾਣੀ ਸੀ ਮਸਾਲਾ। ਤੇ ਲਓ ਜੀ, ਆਪਾਂ ਸਾਰੇ ਚੰਗੀ ਤਰ੍ਹਾਂ ਪਿਆਜ਼ ਦਾ ਪਿਊਰੀ ਕੱਢ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਜਿੰਨਾ ਮਸਾਲਾ ਭੁੱਜਿਆ ਹੋਊਗਾ, ਉਨੀ ਹੀ ਜ਼ਿਆਦਾ ਟੇਸਟੀ ਬਣੂਗੀ ਸਬਜ਼ੀ। ਜੇ ਮਸਾਲਾ ਆਪਣਾ ਕੱਚਾ ਰਹੇਗਾ ਤੇ ਸਬਜ਼ੀ ਜਿਹੜੀ ਆਪਣੀ ਬਿਲਕੁਲ ਵੀ ਵਧੀਆ ਨਹੀਂ ਬਣ ਕੇ ਤਿਆਰ ਹੋਊਗੀ। ਤੇ ਇੱਧਰ ਆਪਾਂ ਨਾਲ ਹੀ ਜਿਹੜੇ ਟਮਾਟਰ ਆ, ਉਹਨਾਂ ਦੀ ਵੀ ਪਿਊਰੀ ਤਿਆਰ ਕਰ ਲਾਂਗੇ। ਤੇ ਲਸਣ, ਅਦਰਕ, ਹਰੀ ਮਿਰਚ ਤੇ ਟਮਾਟਰ ਇਹ ਆਪਾਂ ਅਲੱਗ ਤੋਂ ਕਰ ਰਹੇ ਹਾਂ, ਕਿਉਂਕਿ ਜੇ ਆਪਾਂ ਪਹਿਲਾਂ ਪਿਆਜ਼ਾਂ ਦੇ ਨਾਲ ਕਰ ਦਿੰਦੇ ਹਾਂ ਨਾ ਅਦਰਕ ਵਗੈਰਾ, ਤੇ ਉਹ ਅਦਰਕ ਜਿਹੜਾ ਹੈ ਸਾਰਾ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਤੇ ਪਿਆਜ਼ ਕੱਚੇ ਰਹਿ ਜਾਂਦੇ। ਇਸ ਕਰਕੇ ਆਪਾਂ ਅਦਰਕ ਜਿਹੜਾ ਹੈ ਟਮਾਟਰਾਂ ਦੇ ਨਾਲ ਹੀ ਪਾਵਾਂਗੇ ਤੇ ਜਿਹੜੇ ਪਿਆਜ਼ ਆ ਉਹ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ, ਤੇ ਜਿਹੜਾ ਕਿ ਪਿਆਜ਼ਾਂ ਦਾ ਕੱਚਾਪਨ ਉਹ ਨਹੀਂ ਆਏਗਾ ਫਿਰ। ਤੇ ਲਓ ਜੀ, ਇੱਧਰ ਆਪਾਂ ਟਮਾਟਰਾਂ ਦੀ ਤੇ ਹਰੀ ਮਿਰਚ ਤੇ ਪਿਆਜ਼, ਲਸਣ ਤੇ ਅਦਰਕ ਦੀ ਪਿਊਰੀ ਬਣਾ ਕੇ ਰੈਡੀ ਕਰ ਲੈਂਦੇ ਹਾਂ। ਤਦ ਤੱਕ ਆਪਣੇ ਜਿਹੜੇ ਆ ਪਿਆਜ਼ ਭੁੰਨ ਹੋ ਰਹੇ ਆ। ਗਾਇਸ, ਜੇ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਹੋ ਜਿਹੀ ਲੱਗ ਰਹੀ ਹੈ ਤੁਹਾਨੂੰ ਤੇ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਇੱਧਰ ਜਿੰਨੀ ਦੇਰ ਨੂੰ ਆਪਣੇ ਪਿਆਜ਼ ਭੁੰਨਦੇ, ਉਨੀ ਦੇਰ ਨੂੰ ਆਪਾਂ ਜਿਹੜੀ ਮਿਕਸੀ ਦੇ ਨਾਲ ਜਿਹੜੇ ਟਮਾਟਰ ਵਗੈਰਾ ਆ ਉਹ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਤੇ ਵਿੱਚ ਵਿੱਚ ਆਪਾਂ ਜਿਹੜੇ ਆ ਪਿਆਜ਼ ਦਾ ਜਿਹੜਾ ਇਹਨੂੰ ਵੀ ਚੈੱਕ ਕਰਦੇ ਰਹਾਂਗੇ, ਭੁੱਜਦੇ ਪਏ ਆ ਜਿਹੜੇ। ਤੇ ਇੱਧਰ ਦੇਖੋ, ਆਪਣੀ ਪਿਊਰੀ ਵੀ ਤਿਆਰ ਹੋ ਚੁੱਕੀ ਆ।
ਇੱਧਰ ਆਪਾਂ ਮਟਰਾਂ ਦੇ ਜਿਹੜੇ ਇਹਨਾਂ ਨੂੰ ਆਪਾਂ ਨਿਚੋੜ ਲਾਂਗੇ, ਛਾਨਣੀ ਵਿੱਚ ਕੱਢ ਲਾਂਗੇ। ਜਿਹੜਾ ਇਹਨਾਂ ਦਾ ਪਾਣੀ ਮਟਰਾਂ ਦਾ ਕੱਢ ਦੇਣਾ ਹੈ। ਮੈਨੂੰ ਪੌਣਾ ਨਹੀਂ ਦਿਖਿਆ ਗਾਇਸ, ਇਸ ਕਰਕੇ ਮੈਂ ਦੁਪੱਟੇ ਦੇ ਨਾਲ ਹੀ ਪਤੀਲੇ ਨੂੰ ਚੱਕ ਲਿਆ। ਲਓ ਜੀ, ਮਟਰ ਆਪਣੇ ਹੋ ਗਏ ਆ। ਲਓ ਜੀ, ਇੱਧਰ ਪਿਆਜ਼ ਵੀ ਹੋ ਗਏ ਸੀ ਆਪਣੇ ਗੋਲਡਨ ਕਲਰ ਦੇ ਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਆ ਟਮਾਟਰ, ਅਦਰਕ, ਲਸਣ, ਹਰੀ ਮਿਰਚ ਦੀ ਪਿਊਰੀ। ਤੇ ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਪਿਆਜ਼ਾਂ ਦੇ ਨਾਲ ਹੀ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਜਿਹੜਾ ਹੈ ਪਾਣੀ ਵੀ ਐਡ ਕਰਾਂਗੇ, ਕਿਉਂਕਿ ਜੱਗ ਨੂੰ ਜਿੰਨਾ ਵੀ ਟਮਾਟਰ ਵਗੈਰਾ ਦਾ ਲੱਗਿਆ ਹੋਇਆ ਉਹ ਸਾਰਾ ਸਾਫ਼ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਨੇ ਆ, ਸੁੱਕੇ ਮਸਾਲੇ।
ਸੁੱਕੇ ਮਸਾਲੇ ਪਾਉਣ ਲੱਗੇ ਹਾਂ ਆਪਾਂ। ਸੁੱਕੇ ਮਸਾਲਿਆਂ ਦੇ ਵਿੱਚ ਜਿਵੇਂ ਕਿ ਆਪਾਂ ਡੇਲੀ ਬੇਸ ਜਿਹੜੇ ਮਸਾਲੇ ਯੂਜ਼ ਕਰਦੇ ਹਾਂ, ਉਹੀ ਮਸਾਲੇ ਪਾਵਾਂਗੇ। ਇਹ 'ਚ ਆਪਾਂ ਹਲਦੀ ਪਾ ਲਈ ਆ 1.5 ਚਮਚ ਦੇ ਕਰੀਬ, ਤੇ ਥੋੜ੍ਹਾ ਜਿਹਾ ਆਪਾਂ ਜੀਰਾ ਪਾਊਡਰ ਪਾਇਆ ਆ, ਤੇ ਕਲਰ ਵਾਲੀ ਕਸ਼ਮੀਰੀ ਲਾਲ ਮਿਰਚ ਵੀ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਤਿੱਖੀ ਮਿਰਚ ਪਾਈ ਹੈ ਲਾਲ ਵਾਲੀ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਸੀ ਇਸ ਕਰਕੇ। ਤੇ 2 ਚਮਚ ਦੇ ਕਰੀਬ ਆਪਾਂ ਧਨੀਆ ਪਾਊਡਰ ਐਡ ਕਰਾਂਗੇ ਤੇ ਅੱਧਾ ਚਮਚ ਆਪਾਂ ਗਰਮ ਮਸਾਲਾ ਐਡ ਕਰਾਂਗੇ। ਬਸ ਇਹੀ ਮਸਾਲੇ ਆਪਾਂ ਐਡ ਕਰਨੇ ਆ। ਤੇ ਨਮਕ ਆਪਾਂ ਤੁਹਾਨੂੰ ਦੱਸਿਆ ਸੀ ਕਿ ਜਿੱਦਾਂ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾ ਦਿੱਤਾ ਸੀਗਾ, ਠੀਕ ਹੈ ਜੀ। ਤੇ ਇਹੀ ਮਸਾਲੇ ਆਪਾਂ ਪਾਵਾਂਗੇ, ਹੋਰ ਐਕਸਟਰਾ ਮਸਾਲੇ ਆਪਾਂ ਕੋਈ ਨਹੀਂ ਪਾਣੇ ਹੈਗੇ। ਥੋੜ੍ਹੀ ਜਿਹੀ ਮੈਨੂੰ ਰੰਗ ਵਾਲੀ ਮਿਰਚ ਘੱਟ ਲੱਗ ਰਹੀ ਸੀ ਤੇ ਮੈਂ ਥੋੜ੍ਹੀ ਜਿਹੀ ਹੋਰ ਐਡ ਕਰਤੀ ਹੈ। ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਕਲਰ ਵਾਲੀ ਮਿਰਚ, ਤੁਸੀਂ ਨਹੀਂ ਸਕਿਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ। ਮੈਨੂੰ ਮਤਲਬ ਕਿ ਨਹੀਂ ਪਸੰਦ ਆਉਂਦੀ ਹੈਗੀ ਸਬਜ਼ੀ, ਇਸ ਕਰਕੇ ਬਿਨਾਂ। ਚਲੋ ਜੀ, ਇੱਧਰ ਆਪਣਾ ਹੋ ਗਿਆ ਆ ਮਸਾਲਾ ਭੁੱਜ ਗਿਆ, ਤੇ ਇੱਧਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਵੀ ਐਡ ਕਰਾਂਗੇ ਕਿ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਭੁੱਜ ਜਾਣ। ਮੈਂ ਤੁਹਾਨੂੰ ਫਿਰ ਵਾਰ-ਵਾਰ ਇੱਕੋ ਹੀ ਗੱਲ ਕਹਿ ਰਹੀ, ਜਿੰਨਾ ਮਸਾਲਾ ਵਧੀਆ ਬਣਿਆ ਹੋਊਗਾ, ਉਨੀ ਹੀ ਸਬਜ਼ੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਸ ਇਹ ਧਿਆਨ ਰੱਖਣਾ ਕਿ ਮਸਾਲਾ ਜਿਹੜਾ ਆਪਣਾ ਥੱਲੇ ਨਹੀਂ ਲੱਗਣਾ ਚਾਹੀਦਾ। ਲਓ ਜੀ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕੀਤਾ ਮਸਾਲਿਆਂ ਨੂੰ ਭੁੰਨਣ ਵਾਸਤੇ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਢੱਕ ਕੇ ਮਸਾਲਿਆਂ ਨੂੰ ਭੁੱਜਣ ਦੇਵਾਂਗੇ, ਜਦ ਤੱਕ ਤੇਲ ਅਲੱਗ ਨਹੀਂ ਹੋ ਜਾਂਦਾ ਮਸਾਲਿਆਂ 'ਚੋਂ। ਲਓ ਜੀ, ਆਪਾਂ ਚੈੱਕ ਕਰ ਲਾਂਗੇ। ਦੇਖੋ, ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ ਆ ਤੇ ਇਸ ਟਾਈਮ ਤੇ ਆਪਣਾ ਜਿਹੜਾ ਮਸਾਲਾ ਬਿਲਕੁਲ ਵਧੀਆ ਤਿਆਰ ਹੋ ਗਿਆ ਹੈ ਬਣ ਕੇ। ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਆਪਾਂ ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਇਹ ਵੀ ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਉਹ ਤੁਹਾਡੇ ਟੇਸਟ 'ਤੇ ਮਤਲਬ ਕਿ ਡਿਪੈਂਡ ਕਰਦਾ ਆ। ਤੇ ਖੁਸ਼ਬੂ ਮਸਾਲੇ 'ਚੋਂ ਬਹੁਤ ਵਧੀਆ ਆ ਰਹੀ ਹੈ, ਬਹੁਤ ਹੀ ਵਧੀਆ।
ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਮੈਨੂੰ ਤਾਂ ਇਹ ਸਬਜ਼ੀ ਬਹੁਤ ਹੀ ਵਧੀਆ ਲੱਗਦੀ ਆ ਖਾਣ ਦੇ ਵਿੱਚ, ਪਰ ਸਾਡੇ ਬੱਚੇ ਨਹੀਂ ਖਾਂਦੇ ਹੈਗੇ। ਤੇ ਲਓ ਜੀ, ਇੱਧਰ ਆਪਾਂ ਜਿਹੜੇ ਆ ਮਸ਼ਰੂਮ ਆ, ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਜਿਹੜਾ ਇੱਦਾਂ ਮਸ਼ਰੂਮ ਦੇ ਵਿੱਚ ਵੀ ਮਸਾਲਾ ਚੰਗੀ ਤਰ੍ਹਾਂ ਚਲਿਆ ਜਾਵੇ। ਤੇ ਨਾਲ ਹੀ ਆਪਾਂ ਇੱਧਰ ਜਿਹੜੇ ਮਟਰ ਆ ਸਾਰੇ, ਉਹ ਵੀ ਪਾਤੇ ਆ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਲਾਂਗੇ। ਜਿੰਨੀ ਕਿ ਤੁਸੀਂ ਪਤਲੀ ਸਬਜ਼ੀ ਖਾਣਾ ਪਸੰਦ ਕਰਦੇ ਹੋ, ਉਨੀ ਕੁ ਤੁਸੀਂ ਗਰੇਵੀ ਰੱਖ ਸਕਦੇ ਹੋ, ਉਨੀ ਕੁ ਤੁਸੀਂ ਸਬਜ਼ੀ ਨੂੰ ਪਤਲਾ ਗਾੜਾ ਬਣਾ ਸਕਦੇ ਹੋ। ਮੈਨੂੰ ਤਾਂ ਜਿੰਨੀ ਕੁ ਮਤਲਬ ਕਿ ਪਤਲੀ ਚਾਹੀਦੀ ਸਬਜ਼ੀ, ਮੈਂ ਉਨੀ ਕੁ ਹੀ ਰੱਖੂੰਗੀ। ਜੇ ਤੁਸੀਂ ਗਾੜ੍ਹੀ ਖਾਣਾ ਪਸੰਦ ਕਰਦੇ ਹੋ ਤਾਂ ਗਾੜ੍ਹੀ ਰੱਖ ਸਕਦੇ ਹੋ ਗਰੇਵੀ, ਅਗਰ ਜੇ ਪਤਲੀ ਸਬਜ਼ੀ ਖਾਣਾ ਪਸੰਦ ਕਰਦੇ ਹੋ, ਤੁਸੀਂ ਪਤਲੀ ਵੀ ਰੱਖ ਸਕਦੇ ਹੋ। ਲਓ ਜੀ, ਮੈਂ ਆਪਣੇ ਹਿਸਾਬ ਨਾਲ ਪਾਣੀ ਪਾਤਾ ਆ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਹੋਰ ਐਡ ਕਰੂੰਗੀ, ਕਿਉਂਕਿ ਸਬਜ਼ੀ ਨੂੰ ਥੋੜ੍ਹਾ ਜਿਹਾ ਆਪਾਂ ਹੋਰ ਪਕਾਵਾਂਗੇ। ਲਓ ਗਾਇਸ, ਇੱਧਰ ਆਪਾਂ ਢੱਕਤਾ ਸੀ ਸਬਜ਼ੀ ਨੂੰ ਬਣਨ ਵਾਸਤੇ। ਲਓ ਜੀ, ਆਪਾਂ ਸਬਜ਼ੀ ਨੂੰ ਚੈੱਕ ਕਰ ਲਾਂਗੇ। ਫਿਲਹਾਲ ਹਜੇ ਇੰਨੀ ਨਹੀਂ ਪੱਕੀ ਹੈਗੀ ਸਬਜ਼ੀ। ਥੋੜ੍ਹੀ ਦੇਰ ਆਪਾਂ ਇਹਨੂੰ ਸਬਜ਼ੀ ਨੂੰ ਹੋਰ ਪੱਕਣ ਦੇਵਾਂਗੇ। ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਤੇਜ਼ ਕਰ ਦਾਂਗੇ ਆਪਾਂ, ਕਿਉਂਕਿ ਇਹ ਗਰੇਵੀ ਵਾਲੀ ਸਬਜ਼ੀ ਹੈ। ਥੋੜ੍ਹੀ ਜਿਹੀ ਗੈਸ ਦੀ ਫਲੇਮ ਆਪਾਂ ਤੇਜ਼ ਕਰਕੇ ਪਕਾਵਾਂਗੇ, ਕਿਉਂਕਿ ਸਾਰੀਆਂ ਮਟਰ ਵਗੈਰਾ ਵੀ ਤੇ ਜਿਹੜੇ ਆਪਾਂ ਮਸ਼ਰੂਮ ਵਗੈਰਾ ਸਾਰੇ ਆਪਾਂ ਪਹਿਲੇ ਪਕਾਏ ਹੋਏ ਆ। ਚਲੋ ਜੀ, ਆਪਾਂ ਢੱਕ ਕੇ ਸਬਜ਼ੀ ਨੂੰ ਫਿਰ ਦੁਬਾਰਾ ਪਕਾ ਰਹੇ ਹਾਂ। ਤੇ ਇੱਧਰ ਮੈਂ ਲੱਗੀ ਹੋਈ ਸੀਗੀ ਗਾਇਸ, ਜਿਹੜਾ ਧਨੀਆ ਆ ਉਹਨੂੰ ਕੱਟ ਕਰਨ, ਸਬਜ਼ੀ ਦੇ ਵਿੱਚ ਧਨੀਆ ਪਾਉਣ ਲਈ।
ਲਓ ਜੀ, ਸਬਜ਼ੀ ਨੂੰ ਆਪਾਂ ਚੈੱਕ ਕਰ ਰਹੇ ਸੀਗੇ। ਥੋੜ੍ਹੀ ਜਿਹੀ ਸਬਜ਼ੀ ਆਪਾਂ ਹੋਰ ਪਕਾਵਾਂਗੇ ਹਜੇ। ਤੇ ਦੁਬਾਰਾ ਫਿਰ ਆਪਾਂ ਇਹਨੂੰ ਚੈੱਕ ਕਰ ਲਾਂਗੇ ਸਬਜ਼ੀ ਨੂੰ। ਲਓ ਜੀ, ਸਬਜ਼ੀ ਆਪਣੀ ਤਕਰੀਬਨ ਬਣ ਗਈ ਹੈ। ਮੈਂ ਬਹੁਤ ਮਤਲਬ ਕਿ ਬਹੁਤੀ ਪਤਲੀ ਵੀ ਨਹੀਂ ਰੱਖੀ, ਬਹੁਤੀ ਗਾੜ੍ਹੀ ਵੀ ਨਹੀਂ ਰੱਖੀ, ਠੀਕ ਠੀਕ ਸਬਜ਼ੀ ਰੱਖੀ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਕਰ ਸਕਦੇ ਹੋ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਮੈਂ ਇੱਥੇ ਮਟਰ ਤੇ ਉਹ ਕੁੰਭਾ ਵਗੈਰਾ ਚੈੱਕ ਕਰ ਰਹੀ ਸੀਗੀ, ਮਸ਼ਰੂਮ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਸਬਜ਼ੀ ਆਪਣੀ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਰਾ ਧਨੀਆ। ਧਨੀਆ ਇਹਦੇ ਵਿੱਚ ਖੂਬ ਸਾਰਾ ਪਾਤਾ ਹੈ ਆਪਾਂ। ਧਨੀਏ ਦੇ ਨਾਲ ਜਿਹੜੀ ਸਬਜ਼ੀ ਜਿਹੜੀ ਹੈ ਬਹੁਤ ਵਧੀਆ ਲੱਗਦੀ ਹੈ ਖਾਣ 'ਚ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਹੋਰ ਕਸਤੂਰੀ ਮੇਥੀ ਐਡ ਕਰਾਂਗੇ ਉੱਪਰ ਦੀ, ਜਿਹਦੇ ਨਾਲ ਕਿ ਜਿਹੜੀ ਆਪਣੀ ਸਬਜ਼ੀ ਦੀ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਹੋਊਗਾ। ਲਓ ਜੀ, ਸਬਜ਼ੀ ਆਪਣੀ ਗਈ ਹੈ ਬਣ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਹੈ ਔਰ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ।
ਗਾਇਸ, ਦੇਖੋ ਸਬਜ਼ੀ ਆਪਣੀ ਕਿੰਨੀ ਵਧੀਆ ਬਣੀ, ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਵਧੀਆ ਆਇਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਸਬਜ਼ੀ। ਗਾਇਸ, ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਸਬਜ਼ੀ। ਅਗਰ ਵੀਡੀਓ ਪਸੰਦ ਆਉਂਦੀ ਹੈ, ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ। ਮਿਲਦੇ ਹਾਂ ਜੀ ਅਗਲੇ ਵਲੋਗ 'ਚ, ਅਗਲੀ ਵੀਡੀਓ 'ਚ।